Tarn Taran ਦੀ ਜ਼ਿਮਨੀ ਚੋਣ ਦੇ ਲਈ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। Tarn Taran ਦੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਤੁਹਾਨੂੰ ਅਸੀਂ ਕੱਲੀ-ਕੱਲੀ ਜਾਣਕਾਰੀ ਅੱਜ ਸਾਰਾ ਦਿਨ ਦਵਾਂਗੇ। Tarn Taran ਦੇ ਨੂਰਦੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਪਹਿਲੇ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲੰਬੀਆਂ ਲੰਬੀਆਂ ਲਾਈਨਾਂ ਲੱਗ ਰਹੀਆਂ ਨੇ, ਚਾਹੇ Tarn Taran ਸ਼ਹਿਰ ਦੀ ਗੱਲ ਹੋਵੇ, ਚਾਹੇ Tarn Taran ਦੇ ਪਿੰਡਾਂ ਦੀ ਗੱਲ ਹੋਵੇ। ਇਸ ਵੇਲੇ ਅਸੀਂ ਸਰਕਾਰੀ ਸਕੂਲ ਨੂਰਦੀ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਬੀਬੀਆਂ ਦੇ ਵੱਲੋਂ ਵੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਬੰਦਿਆਂ ਦੀਆਂ ਵੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸਵੇਰੇ ਛੇ ਸੱਤ ਵਜੇ ਤੋਂ VOTING ਪੈਣੀ ਸ਼ੁਰੂ ਹੋ ਗਈ ਹੈ ਤੇ ਉਦੋਂ ਤੋਂ ਹੀ ਇਹ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਭਾਵ ਕਿ ਲੋਕ ਜਾਗਰੂਕ ਨੇ, ਲੋਕ ਆਪਦੇ ਐਮਐਲਏ ਨੂੰ ਚੁਣਨ ਦੇ ਲਈ ਕਾਫੀ ਉਤਸੁਕ ਲੱਗ ਰਹੇ ਨੇ, ਚਾਹੇ ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ। ਇਹ ਉਹ ਵੀ ਲੋਕ ਨੇ ਜਿਨ੍ਹਾਂ ਨੇ ਆਪਣੇ ਕੰਮਾਂ ਤੇ ਜਾਣਾ ਬਾਅਦ ਵਿੱਚ, ਤਾਂ ਇਹ ਕਹਿੰਦੇ ਨੇ ਵੀ ਸਵੇਰੇ ਸਵੇਰੇ ਕੰਮ ਨਿਬੇੜ ਦਈਏ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ ਤੇ ਅੱਜ ਉਸੇ ਚੋਣ ਪ੍ਰਚਾਰ ਦਾ ਮੁੱਲ ਮੁੜਨਾ ਆ। ਕਿਹੜੇ ਲੀਡਰ ਦੇ ਲੀਡਰ ਨੂੰ ਇਹ ਐਮਐਲਏ ਆਪਣਾ ਚੁਣਨਗੇ ਲੋਕ? ਲੋਕ ਸਵੇਰ ਤੋਂ ਹੀ ਲੰਬੀਆਂ ਲਾਈਨਾਂ ਦੇ ਵਿੱਚ ਖੜੇ ਨੇ ਤੇ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਅਸੀਂ ਜਿਹੜੀ ਰਿਪੋਰਟਿੰਗ ਦਿਖਾ ਰਹੇ ਹਾਂ ਕਿ ਲੋਕ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ। ਨਹੀਂ ਤੇ ਆਮ ਚੋਣਾਂ ਦੇ ਵਿੱਚ ਜਾਂ ਜ਼ਿਮਨੀ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਲੋਕ ਘਰਾਂ ਤੋਂ ਘੱਟ ਨਿਕਲਦੇ ਨੇ। ਇਸ ਕਰਕੇ ਵੀ ਹੁੰਦਾ ਵੀ ਹੁਣ ਮੌਸਮ ਵੀ ਠੀਕ ਹੋ ਗਿਆ ਤੇ ਲੋਕ ਕਹਿੰਦੇ ਨੇ ਵੀ ਸਵੇਰੇ ਸਵੇਰੇ ਵੋਟਾਂ ਪਾ ਕੇ ਆਪਦੇ ਕੰਮਾਂ ਕਾਰਾਂ ਦੇ ਉੱਪਰ ਚਲੇ ਜਾਈਏ। ਪੰਜਾਬ ਪੁਲਿਸ ਅਤੇ ਕੇਂਦਰੀ ਸੁਰੱਖਿਆ ਬਲਾਂ ਦੀ ਇੱਥੇ ਤੈਨਾਤੀ ਕੀਤੀ ਹੋਈ ਹੈ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਅਣਗਹਿਲੀ ਜਾਂ ਫਿਰ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕੱਲੇ ਕੱਲੇ ਵੋਟਰ ਦਾ ਆਈਡੀ ਚੈੱਕ ਕੀਤੀ ਜਾ ਰਹੀ ਹੈ, voter ਆਈਡੀ, Aadhaar card check ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਅੰਦਰ ਘੱਲਿਆ ਜਾ ਰਿਹਾ। ਮੋਬਾਈਲ ਸਵਿਚ ਆਫ ਕਰਨ ਦੇ ਲਈ ਕਿਹਾ ਜਾ ਰਿਹਾ, ਮੋਬਾਈਲ ਦੀ ਅੰਦਰ ਵਰਤੋਂ ਨਹੀਂ ਕਰ ਸਕਦੇ। ਇਹ ਪੋਲਿੰਗ ਸਟੇਸ਼ਨ ਹੈਗਾ, ਇਸ ਦੇ ਅੰਦਰ ਕੋਈ ਵੀ ਹੋਰ ਬੰਦਾ ਅਲਾਓ ਨਹੀਂ ਕੀਤਾ ਜਾ ਰਿਹਾ। ਜਾਂ ਤਾਂ ਵੋਟ ਪਾਉਣ ਦੇ ਲਈ ਲੋਕ ਜਾ ਰਹੇ ਨੇ, ਜਾਂ ਪੋਲਿੰਗ ਏਜੰਟ ਬੈਠੇ ਹੋਏ ਨੇ, ਤੇ ਜਾਂ ਫਿਰ ਜਿਹੜੇ ਵੋਟਾਂ ਚੈੱਕ ਕਰ ਰਹੇ ਨੇ ਸਿਰਫ ਉਹੀ ਬੈਠੇ ਨੇ, ਹੋਰ ਕਿਸੇ ਵੀ ਪ੍ਰਕਾਰ ਦੇ ਅੰਦਰ ਲੋਕ ਨਹੀਂ ਜਾ ਰਹੇ। ਪੰਜਾਬ ਪੁਲਿਸ ਦੀ ਤੈਨਾਤੀ ਇੱਥੇ ਕੀਤੀ ਹੋਈ ਹੈ, ਕਿਸੇ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਇੱਥੇ ਪੂਰੀ ਕੇਂਦਰੀ ਏਜੰਸੀਆਂ ਅਤੇ ਪੰਜਾਬ ਪੁਲਿਸ ਰਲ ਕੇ ਇੱਥੇ ਬੜੇ ਅਮਨ ਅਮਾਨ ਦੇ ਨਾਲ ਵੋਟਾਂ ਪਾ ਰਹੇ ਨੇ। ਲੋਕ ਕਿਹਨੂੰ ਆਪਣਾ ਐਮਐਲਏ ਹੁਣ ਚੁਣਨਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਕਸ਼ਮੀਰ ਸਿੰਘ ਸੋਹਲ ਹੋਣਾ ਦੀ ਮੌਤ ਹੋ ਗਈ ਜੀ, ਜਿਸ ਤੋਂ ਬਾਅਦ ਇੱਥੇ ਜ਼ਿਮਨੀ ਚੋਣਾਂ ਹੋ ਰਹੀਆਂ ਨੇ। ਜ਼ਿਮਨੀ ਚੋਣਾਂ ਦੇ ਵਿੱਚ ਆਮ ਤੌਰ ਦੇ ਉੱਪਰ ਇੰਨਾ ਰੁਝਾਨ ਲੋਕਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਦਾ, ਪਰ ਲੋਕ ਕਹਿੰਦੇ ਨੇ ਵੀ ਸਵੇਰੇ ਸਵੇਰੇ ਹੀ ਵੋਟਾਂ ਪਾ ਕੇ ਆਪਣਾ ਜਿਹੜਾ ਐਮਐਲਏ ਆ ਉਹ ਇਹਨਾਂ ਨੇ ਮੋਹਰ ਲਾ ਦੇਣੀ ਹੈ। ਚੌਦਾਂ ਤਰੀਕ ਨੂੰ ਨਤੀਜੇ ਆਉਣਗੇ, ਉਹ ਨਤੀਜੇ ਕਿਹਦੇ ਹੱਕ 'ਚ ਆਉਣਗੇ ਫਿਲਹਾਲ ਉਹ ਚੌਦਾਂ ਤਰੀਕ ਨੂੰ ਹੀ ਪਤਾ ਲੱਗੇਗਾ। ਦੇਖੋ ਵੀ ਲੋਕ ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ। ਇਹ ਨੂਰਦੀ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਇੱਕ ਵਾਰੀ ਜ਼ਰੂਰ ਦਿਖਾ ਦਿਓ ਵੀ ਚੈਕਿੰਗ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ, ਕਿਹੜੀ ਕਿਹੜੀ ਚੀਜ਼ ਚੈੱਕ ਕਰਕੇ ਅੰਦਰ ਘੱਲਿਆ ਜਾ ਰਿਹਾ ਉਹ ਵੀ ਪੁੱਛ ਲੈਂਦੇ। ਬਾਈ ਜੀ, ਤੁਸੀਂ ਕਿਹੜੀ ਕਿਹੜੀ ਚੀਜ਼ ਚੈੱਕ ਕਰਦੇ ਹੋ, ਫਿਰ ਉਸ ਤੋਂ ਬਾਅਦ ਅੰਦਰ ਘੱਲਦੇ ਹੋ ਇਹਨਾਂ ਨੂੰ?
ਹਾਂਜੀ, ਇੱਕ ਤਾਂ ਮੋਬਾਈਲ ਅਲਾਊਡ ਨਹੀਂ ਹੈ ਜੀ।
ਤੁਸੀਂ ਕਿਹੜੀ ਕਿਹੜੀ? ਅੱਛਾ ਜੀ,
ਬਿਲਕੁਲ ਜੀ ਅੰਦਰ। ਹਾਂਜੀ, ਬਾਕੀ ਕੋਈ ਆਇਡੈਂਟੀ ਪ੍ਰੂਫ ਕੋਲ ਹੋਣਾ ਚਾਹੀਦਾ, ਆਧਾਰ ਕਾਰਡ ਵਗੈਰਾ।
ਤੇ ਵੋਟ ਠੀਕ ਹੈ।
ਹਾਂਜੀ।
ਤੇ ਜੇ ਉਹ ਆਧਾਰ ਕਾਰਡ ਨਹੀਂ ਹੈ ਕੋਲ ਜਾਂ ਆਇਡੈਂਟੀ ਪ੍ਰੂਫ ਨਹੀਂ ਹੈ, ਤੁਸੀਂ ਮੋੜਦੇ ਹੋ?
ਹਾਂਜੀ, ਉਹ ਫਿਰ ਜਿੱਦਾਂ ਪ੍ਰੈਜ਼ਾਈਡਿੰਗ ਅਫਸਰ ਕਹਿੰਦੇ, ਫਿਰ ਉਹ ਮੰਗਵਾ ਲੈਂਦੇ ਕਿਸੇ ਨਾ ਕਿਸੇ ਤੋਂ ਬਾਹਰੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ।
ਤਾਂ ਆ ਦੇਖੋ ਵੀ ਇੱਧਰ ਕੇਂਦਰ ਦੀਆਂ ਏਜੰਸੀਆਂ ਵੀ ਮੌਜੂਦ ਨੇ, ਉਹ ਵੀ ਇੱਥੇ ਤਾਇਨਾਤ ਕੀਤੀਆਂ ਹੋਈਆਂ ਨੇ, ਕਿਉਂਕਿ ਜਿਹੜਾ ਪ੍ਰੈਸ ਕਾਨਫਰੰਸ ਹੋਈ ਸੀਗੀ ਚੋਣ ਕਮਿਸ਼ਨ ਦੀ ਤੇ ਉਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ Tarn Taran ਜ਼ਿਮਨੀ ਚੋਣ ਦੇ ਵਿੱਚ ਜਿੰਨੀਆਂ ਟੁਕੜੀਆਂ ਕੇਂਦਰੀ ਏਜੰਸੀਆਂ ਦੀਆਂ ਲਗਾਈਆਂ ਗਈਆਂ ਨੇ, ਇਸ ਤੋਂ ਪਹਿਲਾਂ ਕਦੀ ਵੀ ਇੰਨੀਆਂ ਜ਼ਿਮਨੀ ਚੋਣਾਂ ਦੇ ਵਿੱਚ ਨਹੀਂ ਸੀ ਲਗਾਈਆਂ ਗਈਆਂ। ਤੇਈ ਚੌਵੀ ਦੇ ਕਰੀਬ ਕੰਪਨੀਆਂ ਇੱਥੇ ਲਗਾਈਆਂ ਗਈਆਂ ਨੇ, ਸੌ ਦੇ ਕਰੀਬ ਸੈਂਸਿਟਿਵ ਬੂਥ ਦੱਸੇ ਜਾ ਰਹੇ ਨੇ, ਸੌ ਤੋਂ ਵੱਧ ਵੀ ਕਹਿੰਦੇ ਵੀ ਹੋ ਸਕਦੇ ਨੇ। ਉੱਥੇ ਸਾਰੀਆਂ ਕੇਂਦਰੀ ਏਜੰਸੀਆਂ ਮੌਜੂਦ ਰਹਿਣਗੀਆਂ, ਸੀਸੀਟੀਵੀ ਕੈਮਰੇ ਲੱਗੇ ਰਹਿਣਗੇ, ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ ਉਹਨਾਂ ਨੂੰ ਟੈਕਲ ਕਰਨ ਦੇ ਲਈ ਇੱਥੇ ਪੰਜਾਬ ਪੁਲਿਸ ਅਤੇ ਕੇਂਦਰ ਦੀਆਂ ਏਜੰਸੀਆਂ ਮੌਜੂਦ ਰਹਿਣਗੀਆਂ। ਤਾਂ ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਵੈਸੇ ਐਮਐਲ ਤੁਸੀਂ ਇਹ ਨਾ ਦੱਸਿਓ ਵੀ ਵੋਟ ਕਿਹਨੂੰ ਪਾ ਕੇ ਆਏ, ਪਰ ਇਹ ਦੱਸੋ ਵੀ ਤੁਹਾਡਾ ਐਮਐਲਏ ਕਿਵੇਂ ਦਾ ਹੋਣਾ ਚਾਹੀਦਾ, ਤੁਹਾਡੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ?
ਵੇਖੋ ਜੀ, ਐਮ ਐਲ ਏ ਦਾ ਮੈਂ ਤੇ ਸਭ ਤੋਂ ਪਹਿਲਾਂ ਇਹ ਕਿਉਂਕਿ ਅੱਜ ਕੱਲ੍ਹ ਜਿਹੜਾ ਨਸ਼ੇ ਦਾ ਜ਼ਿਆਦਾ ਦੌਰ ਆ, ਸੋ ਮੈਂ ਇਹ ਚਾਹੁੰਦਾ ਕਿ ਗਰਾਊਂਡ ਲੈਵਲ ਦੇ ਉੱਤੇ ਸਾਡੇ ਗਰਾਊਂਡ ਦਾ ਕੰਮ ਵਧੀਆ ਤਰੀਕੇ ਨਾਲ ਨੌਜਵਾਨ ਅੱਗੇ ਆਉਣ ਇਸ ਚੀਜ਼ ਦੇ ਅੱਗੇ। ਸੋ ਐਮ ਐਲ ਏ ਇਹੀ ਹੋਣਾ ਚਾਹੀਦਾ, ਕਿਉਂਕਿ ਜਵਾਨੀ ਆਪਾਂ ਬਚਾਉਣੀ ਆ। ਜੇ ਜਵਾਨੀ ਅੱਜ ਕੱਲ੍ਹ ਬਚੂਗੀ ਤਾਂ, ਕਿਉਂਕਿ ਛੋਟੇ ਬੱਚੇ ਵੀ ਅੱਜ ਕੱਲ੍ਹ ਡਰੱਗ ਵੱਲੇ ਜਾ ਰਹੇ ਨੇ, ਤੇ ਸੋ ਇਸ ਕਰਕੇ ਬੜਾ ਦੁੱਖ ਹੁੰਦਾ ਇਹ ਚੀਜ਼ਾਂ ਵੇਖ ਕੇ। ਸੋ ਇਸ ਕਰਕੇ ਹਾਂ, ਗਰਾਊਂਡ ਹੈ, ਬਿਲਕੁਲ ਹੈ।
ਤੇ ਗਰਾਊਂਡ ਹੈ ਪਿੰਡ ਦੇ ਵਿੱਚ ਉਹਦਾ?
ਬਾਕੀ ਇਹ ਕਿ ਥੋੜ੍ਹੀ ਥੋੜ੍ਹੀ ਗਾਈਡੈਂਸ ਵਾਲਾ ਨਹੀਂ ਕੋਈ ਹੈ, ਕੋਈ ਇੱਥੇ ਟੀਚਰਸ ਆਵੇ, ਕਿਸੇ ਦੀ ਡਿਊਟੀ ਲੱਗੇ ਤੇ ਜੋ ਬੱਚਿਆਂ ਨੂੰ ਆਪਣਾ ਅਵੇਅਰਨੈਸ ਕੀਤਾ ਜਾਵੇ, ਨਸ਼ਿਆਂ ਤੋਂ ਦੂਰ ਕੀਤਾ ਜਾਵੇ। ਸੋ ਇਸ ਕਰਕੇ ਬਾਕੀ ਆਸ ਹੈ, ਇਸ ਟਾਈਮ ਐਕਸਾਈਟਮੈਂਟ ਵੀ ਬੜੀ ਹੈ ਲੋਕਾਂ ਦੇ ਵਿੱਚ, ਕਿਉਂਕਿ Voting ਨੂੰ ਲੈ ਕੇ ਪਹਿਲਾਂ ਨਹੀਂ ਮੈਂ ਦੇਖੀ ਕਦੀ, ਬਾਕੀ ਇਸ ਟਾਈਮ ਕਾਫੀ ਜ਼ਿਆਦਾ ਹੈਗੀ।
ਤੁਸੀਂ ਇਸੇ ਨੂਰਦੀ ਪਿੰਡ ਦੇ ਹੀ ਹੋ?
ਹਾਂਜੀ ਹਾਂਜੀ, ਮੇਰਾ ਇਹੀ ਨਗਰ।
ਬਾਈ ਜੀ, ਵੈਸੇ ਤਾਂ ਮਤਲਬ ਅਸੀਂ ਵੀ ਕਵਰ ਕਰਦੇ, ਪਰ ਇਦਾਂ ਜਿਮਣੀ ਚੋਣਾਂ 'ਚ ਏਡੇ ਰੁਝਾਨ ਨਹੀਂ ਦੇਖਦੇ, ਪਰ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਕੁ ਵੋਟ ਹੈ ਜੀ ਉਹਦਾ?
ਵੋਟ ਤਕਰੀਬਨ, ਚਲੋ ਪ੍ਰੋਪਰ ਤੇ ਮੈਂ ਦੱਸ ਨਹੀਂ ਸਕਦਾ, ਸ- ਅੰਦਾਜ਼ਾ ਤਕਰੀਬਨ ਇੱਕੀ ਬਾਈ ਸੌ ਵੋਟ ਹੈਗੀ ਆਪਣੇ।
ਹੂੰ ਅੰਦਾਜ਼ਾ ਦੱਸ। ਵੱਡਾ ਪਿੰਡ ਹੈ ਤੁਹਾਡਾ?
ਹਾਂਜੀ ਹਾਂਜੀ, ਵੱਡਾ ਪਿੰਡ ਹੈ।
ਤਾਂ ਮੈਨੂੰ ਲੱਗਦਾ ਵੀ ਇੱਕੀ ਬਾਈ ਪਰਸੈਂਟ ਜਿਸ ਹਿਸਾਬ ਨਾਲ ਲੋਕ ਆ ਰਹੇ ਆ, ਅੱਸੀ ਕੁ ਪਰਸੈਂਟ, ਸੱਤਰ ਪਰਸੈਂਟ ਹੋ ਜੂਗੀ ਲੱਗਦਾ।
ਬਿਲਕੁਲ ਜੀ, ਬਿਲਕੁਲ, ਡੈਫੀਨੇਟਲੀ ਬਿਲਕੁਲ ਹੋ ਜਾਣੀ, ਬਿਲਕੁਲ ਬਿਲਕੁਲ, ਕਿਉਂਕਿ ਸਮਥਿੰਗ ਅੱਗੋਂ ਦੱਸ ਰਿਹਾ ਕਿ ਇੱਕ ਘੰਟੇ ਦੇ ਵਿੱਚ ਹੰਡਰਡ ਪਲੱਸ VOTING ਹੋ ਚੁੱਕੀ ਹੈ ਵਨ ਆਵਰ ਦੇ ਵਿੱਚ।
ਮਤਲਬ ਇੱਕ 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 ਪਹਿਲੇ ਘੰਟੇ ਦੇ ਵਿੱਚ ਵਧੀਆ ਪਰਫਾਰਮ ਹੋਈ।
ਵਧੀਆ ਪਰਫੋਰਮ, ਵਧੀਆ ਪਰਫੋਰਮ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ ਬਾਈ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਧੰਨਵਾਦ ਕਿ ਲੋਕਾਂ ਇਸ ਪਿੰਡ ਦੇ ਵਿੱਚ ਗਰਾਊਂਡ ਚਾਹੀਦੀ ਹੈ, ਗਰਾਊਂਡ ਦੇ ਨਾਲ ਮੁੰਡੇ ਜੁੜਨਗੇ ਤੇ ਨਸ਼ੇ ਤੋਂ ਦੂਰ ਹੋਣਗੇ।
ਹਾਂਜੀ, ਓਕੇ, thank you.
ਇਹ ਇੱਕ ਹੱਲ ਹੈ, ਇਹ ਵੀ ਇੱਕ ਹੱਲ ਹੈ ਵੀ ਜੇ ਬੱਚਿਆਂ ਦਾ ਧਿਆਨ ਜੇ ਅਸੀਂ ਖੇਡਾਂ ਵੱਲ ਲਗਾ ਦਈਏ ਤਾਂ ਨਸ਼ੇ ਤੋਂ ਦੂਰ ਹੋ ਸਕਦੇ ਆ। ਇਹ ਇੱਕ ਵਧੀਆ ਇਹਨਾਂ ਨੇ ਦਿੱਤਾ। ਦੇਖੋ ਵੀ ਚਾਹੇ ਬਜ਼ੁਰਗ ਹੋਣ ਚਾਹੇ ਬੱਚੇ ਹੋਣ, ਨੂਰਦੀ ਪਿੰਡ ਦੇ ਲੋਕ ਕਹਿ ਸਕਦੇ ਆ ਵੀ ਜਾਗਰੂਕ ਨੇ, ਇਸੇ ਕਰਕੇ ਉਹ ਸਵੇਰੇ ਸਵੇਰੇ ਵੋਟ ਪਾਉਣ ਆ ਗਏ ਤੇ ਪਹਿਲੇ ਇੱਕ ਘੰਟੇ ਦੇ ਵਿੱਚ ਕਹਿੰਦੇ ਵੀ ਵਧੀਆ VOTING ਹੋ ਰਹੀ ਹੈ। ਬਾਬਾ ਜੀ, ਖੈਰ ਤੁਸੀਂ ਇਹ ਨਾ ਦੱਸਿਓ ਵੀ ਵੋਟ ਕਿਹਨੂੰ ਪਾਈ ਹੈ, ਪਰ ਇਹ ਦੱਸੋ ਵੀ ਐਮਐਲਏ ਤੁਹਾਡਾ ਹੋਣਾ ਕਿੱਦਾਂ ਦਾ ਚਾਹੀਦਾ?
ਕੀ ਦੱਸਾਂ?
ਐਮਐਲਏ ਕਿਵੇਂ ਦਾ ਚਾਹੀਦਾ ਤੁਹਾਨੂੰ?
ਕਿਵੇਂ ਦਾ ਹੋਣਾ ਚਾਹੀਦਾ ਐਮਐਲਏ?
ਚੰਗਾ ਚੰਗਾ ਹੋਣਾ ਚਾਹੀਦਾ।
ਚੰਗਾ ਹੋਣਾ ਚਾਹੀਦਾ।
ਹਾਂਜੀ
ਪਿੰਡ ਦੇ ਵਿੱਚ ਕੀ ਕੁਝ ਕਮੀਆਂ ਨੇ ਤੁਹਾਡੇ?
ਸਭ ਸਭ ਕੁਛ ਠੀਕ ਹੈ, ਸਭ ਕੁਛ ਠੀਕ ਹੈ।
ਕਮੀਆਂ ਹੈ ਪਿੰਡ 'ਚ? ਹੈ, ਸਭ ਕੁਝ ਠੀਕ ਹੈ। ਚਲੋ ਇਹ ਵੀ ਗੱਲ ਠੀਕ ਹੈ, ਕਹਿੰਦੇ ਵੀ ਨੂਰ ਦੀ ਪਿੰਡ ਦੇ ਵਿੱਚ ਠੀਕ ਹੈ, ਪਰ ਦੇਖੋ ਵੀ ਬਜ਼ੁਰਗ ਸਵੇਰੇ ਸਵੇਰੇ ਆ ਗਏ ਨੇ ਤੇ ਵੋਟ ਪਾਉਣ ਦੇ ਲਈ ਪਿੰਡ ਜਾਗਰੂਕ ਹੈ ਬਾਈ ਜੀ। ਮੈਨੂੰ ਲੱਗਦਾ ਵੋਟ ਇੱਥੋਂ ਵਧੀਆ ਨਿਕਲੂਗੀ, ਵੋਟ ਪਰਸੈਂਟੇਜ।
ਹਾਂਜੀ ਹਾਂਜੀ ਬਹੁਤ ਵਧੀਆ ਜੀ, ਸਾਰੇ ਵਧੀਆ ਮੰਨ ਲਓ ਸਹਿਯੋਗ ਦੇਣਗੇ ਵੋਟਾਂ ਪਾਉਣ ਦੇ ਵਿੱਚ।
ਹਾਂ, ਹੂੰ
ਬਜ਼ੁਰਗ ਬੰਦੇ ਜਿਹੜੇ ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਘਰਾਂ ਤੋਂ ਲਿਆ ਕੇ ਅਤੇ ਉਹਨਾਂ ਦੀਆਂ ਟਾਈਮ ਨਾਲ ਵੋਟਾਂ ਪਾਈਆਂ ਜਾਣ।
ਹੂੰ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤਾਂ ਤੁਸੀਂ ਆਪਣੀ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ, ਕਿਉਂਕਿ ਇਹੀ ਇੱਕ ਅਧਿਕਾਰ ਹੈ ਵੀ ਤੁਸੀਂ ਆਪਦੇ ਐਮਐਲਏ ਨੂੰ, ਆਪਦੇ ਏਰੀਏ ਦੇ ਮੁਖੀ ਨੂੰ ਚੁਣਨਾ ਹੈ। ਉਹ ਮੁਖੀ ਕਿਵੇਂ ਦਾ ਹੋਣਾ ਚਾਹੀਦਾ, ਸੋਚ ਸਮਝ ਕੇ ਤੁਸੀਂ ਵੋਟ ਪਾਉਣੀ ਹੈ, ਪਰ ਵੋਟ ਜ਼ਰੂਰ ਪਾਉਣੀ ਹੈ। ਮਾਤਾ ਜੀ, ਵੋਟ ਪਾਏ ਹੋ ਤੁਸੀਂ? ਠੀਕ ਹੈ, ਚਲੋ ਠੀਕ ਹੈ ਜੀ, ਤੁਸੀਂ ਜਾਓ ਘਰੇ। ਹਾਂ, ਇਹ ਬਜ਼ੁਰਗ ਦੇਖੋ ਵੀ ਬਜ਼ੁਰਗ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ। ਇਹ ਵੋਟ ਦਾ ਅਧਿਕਾਰ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਤੁਸੀਂ ਘਰਾਂ ਚੋਂ ਨਿਕਲੋ Tarn Taran ਵਾਸੀ ਤੇ ਆਪਦੇ ਐਮਐਲਏ ਦੇ ਲਈ ਵੋਟ ਜ਼ਰੂਰ ਪਾਓ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.